ਕੀ ਗੱਲ ਵੀ ਵਧੀਆ ਤੇਰੇ ਮਦਰ ਫਾਦਰ ਕਹਿੰਦਾ ਕੀ ਹੋ ਗਈ ਬੱਧੀਆ ਤੇਰੇ ਬੜਾ ਬੜੀ ਕਿੱਤਾਂ ਕੁੱਤੇ ਨੂੰ ਨੁਗਵਾਸ ਕਰਦਾ ਕੋਈ ਗੱਲ ਹੁੰਦੀ ਹੈ ਜਿਹੜਾ ਗੱਲ ਨੁਫਾ ਪੈਂਦਾ ਹੁੰਦਾ ਉਹ ਮਾਰਦਾ ਕਿਹੜਾ ਗੱਲ ਨੁਫਾ ਪੈਂਦਾ ਜਿਹੜਾ ਭਾਬੀ ਅਤੀ ਲੀਕੀ ਵਾਲੀਆਂ ਹੁੰਦੀਆਂ ਕੀ ਲਾ ਪਿਆ ਮਦਦੀ ਫਿੱਟੇ ਮੋ ਸਿੱਧੀ ਤਰ੍ਹਾਂ ਦੱਸ ਕੀ ਭੋਗਦਾ ਇਹ ਉਹੀ ਹੋ ਲੱਗਾ ਤੇ ਕੀ ਹੋ ਲੱਗਾ ਕਿ ਮੇਰੇ ਗੱਲ ਨੂੰ ਬਗਾਰ ਪੈਣ ਲੱਗੀ ਆ ਲੋਕਾਂ ਦੀ ਵਿਆਹ ਹੋ ਲੱਗਾ ਫਿੱਤੇ ਮੂੰਹ ਇਹਦਾ ਵਿਆਹ ਇਹਦਾ ਮੂੰਹ ਦੇਖੋ ਮਾਣ ਵਿਆਹ ਹੀ ਲੱਗਦੇ ਇਹਦੇ ਲੱਛਣ ਆਹਾਹਾ ਤੁਹਾਡਾ ਮੂੰਹ ਵੀ ਨਹੀਂ ਲੱਗਦਾ ਸਿਗਾ ਉਹਦਾ ਮਾਰੀ ਕੜਾ ਬਕਵਾਸ ਜਿੱਤਾ ਦਾਵਿਆ ਹੋਇਆ ਸੀ ਤੁਹਾਨੂੰ ਕਿਸ ਨੇ ਮੁੰਡਾ ਦਿੱਤਾ ਸੀ ਮੈਨੂੰ ਬਥੇਰੇ ਮਿਲ ਗਏ ਸੀ ਵਿਆਹ ਵੀ ਇਹਨੂੰ ਕਰਾਇਆ ਕੰਨੇ ਲੋਰੇ ਚਾ ਮੈਂ ਕਿਹੜਾ ਕੋਈ ਲੱਗਣਾ ਨਾ ਹੋਵੇ ਤਾਂ ਇਹ ਮੇਰਾ ਵਿਆਹ ਹੋ ਲੱਗਾ ਮੈਂ ਕਿ ਤੇਰਾ ਵਿਆਹ ਮੈਂ ਕਿ ਇਹਨੂੰ ਵਿਆਹ ਕੁੜੀ ਦੇ ਇਨ ਤੋਂ ਚੱਗੜ ਕੁੜੀ ਨੂੰ ਖੂਚ ਧੱਕਾ ਦੇ ਦਿਓ ਖੂਚ ਧੱਕਾ ਦੇ ਦਿਓ ਉਹ ਕਹਤੇ ਕਿਸ ਗਰੀਬ ਦਾ ਨਫਲ ਕਾ ਪਕਦਾ ਕਰਿਓ ਕਹਣਾ ਨਾ ਹੋਵੇ ਤਾਂ ਹਾਂ ਮੈਂ ਕਿਹਾ ਤੂੰ ਕਿੰਨਾ ਵਿਆਹ ਹੁਣ ਲੱਗਾ ਆ ਬਿਆਹ ਹੋਣਾ ਤਾਂ ਭਾਵੇਂ ਗੱਲ ਹੈਗੀ ਐ ਤਾਂ ਮੇਰਾ ਹੈਗਾ ਨੰਬਰ ਸ਼ਮਾ ਵਿਆਹ ਪਹਿਲਾਂ ਨਵਾਂ ਨਵਾਂ ਵਿਆਹ ਹੁੰਦਾ ਸਭ ਦਾ ਮੈਨੂੰ ਨਹੀਂ ਸ਼ਿਕਨ ਬਿਹਾਰਾਂ ਦਾ ਪਤਾ ਤੂੰ ਆਪੇ ਮੋੜੇ ਹੋ ਕੇ ਕਰ ਲੈਣਾ ਜੋ ਕਰਨਾ ਮੈਂ ਕਿਹਾ ਹੋ ਸ਼ਿਕਨ ਵਿਆਹ ਲਈ ਪਹਿਲੇ ਵਿਆਹ ਲਈ ਚੌਂਕਾ ਪੂਰਨਾ ਪੈਣਾ ਹੈ ਐ ਸ਼ਕੀ ਚਾਹੀਦਾ ਮੈਂ ਕਿਹ ਗੋਰੀ ਗਾਂ ਦਾ ਗੋਹਾ ਚਾਹੀਦਾ ਥਾਂ ਸੂਚੀ ਕਰਨੀ ਹੈ ਉਹ ਕਿੱਥੇ ਪੈਣਾ ਕਿਹ ਆਦਿਕ ਪਿੰਡ ਚ ਕਿੰਨੀਆਂ ਬੀਬੀਆਂ ਬੈਠੀਆਂ ਰਣ ਕਿਸੇ ਨੂੰ ਪੁੱਛ ਰਿਹਾ ਕੀ ਗੱਲ ਬੀਬੀਆਂ ਕੋਹਾ ਵੇਚਦੀਆਂ ਕਿਹਾ ਲੈਣਾ ਬਿਮਾਰੀ ਮੇੜਾ ਮੱਝਾਂ ਗਾਵਾਂ ਹੋਣੀਆਂ ਕਰੇ ਅੱਛਾ ਪਸ਼ੂ ਰੱਖੇ ਹੋਣੀਆਂ ਆਹੋ ਕੁਝ ਕਿ ਆਵਾ ਜਾਂ ਪੁੱਛ ਗਿਆ ਮੇਰੀ ਗੱਲ ਸੁਣ ਉਹ ਬੈਠੀ ਬੀਬੀ ਉਹਦੇ ਘਰ ਤੇ ਰੱਖੇ ਹੋਣ ਨੂੰ ਪੁੱਛ ਗਿਆ ਬੀਬੀਆਂ ਨੂੰ ਪੁੱਛ ਕੇ ਆਹੋ ਬੀਬੀ ਬਹੁਤ ਵਡੀਆਂ ਕੋਹਾ ਜਾਨ ਬਿਮਾਰੀ ਮੇੜਾ ਬੀਬੀ ਵੀ ਦੋਹਾਂ ਤੇ ਸੱਟ ਕੰਨ ਤੇ ਪਣੀ ਇਥੇ ਇਹ ਮਿੰਦੋ ਵੀ ਜਨਾ ਗੱਲ ਕਰ ਲੈ ਤਾਂ ਮਿੱਤ ਤਾਂ ਪਹਿਲੇ ਕੱਢਣਾ ਆਪੀ ਇਹ ਬੀਬੀ ਗੋਰੀ ਕਾਂ ਦਾ ਕੋਹਾ ਹੈਗਾ ਬੀਬੀ ਦਾ ਸਮਾਈ ਲੈ ਰਹੀ ਜਾਂਦੀ ਹੈ ਫੇਰ ਇਹ ਬੀਬੀ ਗੋਰੀ ਕਾਂ ਦਾ ਕੋਹਾ ਹੈਗਾ ਬੀਬੀ ਸੁਤਾਨੀ ਕੋਹਾ ਤਾਂ ਕੀ ਕਹਿੰਦੀ ਕੁਛ ਬੀਬੀ ਕੀ ਕਹਿੰਦੀ ਲੱਗੇ ਕੀ ਕਹਿੰਦੀ ਕਹਿੰਦੀ ਗੋਰੀ ਕਾਂ ਦੇ ਚਲ ਗਈ ਜੰਗਲਾਂ ਨੂੰ ਅੱਛਾ ਗੋਰੀ ਕਾਂ ਦੇ ਚਲ ਗਈ ਜੰਗਲਾਂ ਨੂੰ ਅੱਛਾ ਅ ਸ਼ਕਤੀਮਾਨ ਜੋਰ ਲਾ ਕੇ ਦੇਖ ਲੋ ਹੋ ਜਿਹਦੇ ਨਿਆਣਿਆਂ ਦਾ ਨਹੀਂ ਕੀ ਗੋਰੀ ਕਾ ਦਾ ਕੀ ਨਿਆਣੇ ਦਾ ਵਿੱਚ ਪਾਣੀ ਦੇ ਮਛਿੰਟਾ ਮਾਰ ਕੇ ਛਿਕਣਾ ਨਾਲਿਆ ਟੰਗ ਦਾ ਗੋਹਾ ਹੀ ਚਲੇ ਜਾ ਨਹੀਂ ਮਿਲਿਆ ਇੱਕ ਵਾਰੀ ਹੋਰ ਕੁਝ ਇਧਰ ਨੂੰ ਜਾਇਆ ਉਹਦੇ ਕੁਛ ਚਸ਼ਮਾ ਲਾ ਕੇ ਦਿੱਤੀ ਹੈ ਅੱਛੀ ਹੋਰ ਹੀ ਸਾਡੇ ਤੇ ਉਹ ਚੁੱਤੀ ਪਰਵਾ ਸੁ ਬੈਠੀਆਂ ਬਿਮਾਰੇ ਬੇਣਾ ਜਾਤ ਤੀਰ ਨਾਲ ਜਾਏ ਮਣ ਦੇਖੇ ਭੈਣ ਮੇਰੀ ਉਹ ਇਹ ਬੀਬੀ ਗੋਰੀ ਕਾ ਦਾ ਗੋਹਾ ਹੈਗਾ ਇਹ ਲੈ ਇਹ ਚਾਹ ਮੇਵੀ ਬੀਬੀ ਬੋਸ਼ਤਾਨਾ ਤੇ ਕੀ ਕਹਿੰਦੀ ਇਹ ਪਿੰਡ ਵਾਲੀ ਦੀ ਬੀਬੀਆਂ ਸਾਰੀਆਂ ਹੀ ਕੋਸ਼ਤਾਨ ਆ। ਇਹ ਬੀਬੀ ਕੀ ਕਹਿੰਦੀ ਆ ਵਲੀ ਕਹਿੰਦੀ ਗੋਰੀਆਂ ਤਾਂ ਚਲ ਗਈ ਜੰਨਲਾਂ ਨੂੰ। ਆਹੋ ਇਹਨਾਂ ਚ ਕਿਸੇ ਬੈਣ ਬੂੜੇ ਨਾਲ ਜੋੜ ਲਾ ਕੇ ਦੇਖ ਲਓ। ਇਹ ਬੈੜਾ ਬੋਲਾਸ ਕਰਦਾ। ਉਹ ਐਨਿਕਾ ਕਹਿੰਦੇ। ਤੇ ਕਹਿੰਦੇ ਇਹ ਗੱਲ ਸੁਣ ਲੈ। ਹਾਂ। ਕਹਿੰਦੇ ਬਾਪਿਆ ਦੀ ਦਰਬਾਰ ਸੁੱਚਾ ਹੀ ਹੁੰਦਾ ਇਧਰ ਮੁੱਕ ਕੇ ਬਹਿ ਜਾ। ਸਰਕਾਰਾਂ ਦਾ ਦਰਬਾਰ ਤਾਂ ਹੁੰਦੇ ਬਸ ਸੁੱਚੇ। ਆਹੋ ਚਲੋ ਚੰਗਾ ਬੋਲੋ। ਆਹ ਜੋ ਕੁੜੀਆਂ ਬੜੀਆਂ ਹੋ। ਇਹ ਕੁੜੀਆਂ ਕਿਹੜੇ ਮਾਸੇ? ਬੜੀਆਂ ਕੁੜੀਆਂ ਹੋਰ ਕੀ ਹੈ? ਕਿਹੜੇ ਮਾਸੇ? ਚੌਂਕਾਪੁਰ ਦੀ ਗੋਰੀ ਕੀ ਕੋਛ ਮੰਗਦੀ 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 ਚੌਂਕਾਪੁਰ ਦੀ ਗੋਰੀ ਪੰਡਾ ਪਾਂਡੇ ਮੰਗਦੇ ਆਖਾ ਧੂੜਾ ਆਂਡੇ ਕਿਦਾਂ ਕੁੜੀਆ ਉਹ ਵਿਆਹ ਕਰਾਣਾ ਜਿੰਨਾ ਤੁਸੀਂ ਕੀ ਮੰਗਿਆ ਲੇਕੀ ਪੰਜ ਭਾਂਡੇ ਅੱਜ ਭਾਂਡੇ ਮੰਗਦੀਆਂ ਆਂ ਆਂਡਿਆਂ ਨੇ ਕੀ ਕਰਨੇ ਕਿ ਕੁਕੜੀ ਨਾਲ ਵਿਆਹ ਕਰਾਣਾ ਬਾਈ ਬਾਂਡੇਗਾ ਤੇ ਕਿਹਾ ਜਮੇ ਜਿਹੜੀ ਮੇਰੀ ਹਾ ਭਾਬੀ ਆਹੋ ਕੈਸੀ ਮੁੰਡੇ ਯਾਰ ਕੀ ਭਾਬੀ ਰੇ ਇਹ ਸਭ ਤੋਂ ਛੋਟੇ ਕਹਾਂ ਜਿਹੜੀ ਮੇਰੀ ਇਹੇ ਭਾਬੀ ਆਹੋ ਕਿ ਬੇਤ ਗਈ ਜਿੱਦਾਂ ਬਹੁਤ سارے ਆਂਡੇ ਹੰਡੇ ਮੰਗਦੀ ਚੌਂਕਾ ਫੂਲਦੀ ਐ ਚੌਂਕਾ ਫੂਲਦੀ ਚੌਂਕਾ ਫੂਲਦੀ ਗੋਰੀ ਕੀ ਖੁਸ਼ ਮੰਗਦੀ ਹੀ ਕਾਪੜਾ ਫੂਲਦੀ ਗੋਰੀ ਕੀ ਖੁਸ਼ ਮੰਗਦੀ ਕਾਪੜਾ ਵਿਢੋਰੀ ਕੀ ਖੁਸ਼ ਮੰਗਦੇ ਚੌਂਕਾ ਫੂਲ ਤੁਸੀਂ ਕੀ ਮੰਗ ਰਹੇ ਸੀ ਕਿ ਮੁੰਡੀਆਂ ਕੰਦਾ ਜਿਹੜੀ ਮੇਰੀ ਆ ਭਾਬੀ ਆ ਇਹਨੂੰ ਮੈਂ ਬਹੁਤ ਵਾਰ ਕਿਹਾ ਠੀਕ ਆ ਮੁੰਡੀਆਂ ਨਾਲ ਖਾਇਆ ਕਰੇ ਇਹ ਬੁਲੀਆਂ ਖਾ ਲੈਂਦੀ ਆ ਮਾੜੀ ਬਸਾਰੀ ਦਾ ਬੈਟ ਤੇ ਪੜਾ ਪੜਾ ਹੁੰਦੀ ਨੇ ਇਹ ਤੂੰ ਗਿਆ ਮੁੰਡੀਆਂ ਦੀ ਗਿਆ ਗੱਲ ਕਰਦੀ ਇੱਥੇ ਖੀਰੀਆਂ ਦੀ ਗੈਸ ਵੀ ਨਿਕਲਣ ਪਿਆੜਾ ਬੋਲੇਗਾ ਖੀਰੀਆਂ ਨੂੰ ਹੀ ਗੈਸ ਰਾਤੀ 4 ਪਾ ਕੇ ਟੀਨੋ ਦੀ ਪੀ ਗਈ ਹੈ ਚੰਗਾ ਬੋਲੋਗੇ ਆਹੋ ਬੈਣੀਵਾ ਬੱਡਣਾ ਲਾਣਾ ਤੇਰੇ ਕੁਛ ਬੱਡਣਾ ਆ ਆਹੋ ਬੱਡਣਾ ਰੇਂਦਾ ਹਾਲੀ ਬੈਣੀਵਾ ਹਾ ਕਿੱਧਰ ਨੂੰ ਮੈਨ ਆ ਦੇਖ ਆ ਤੇਰੀ ਸਾਸ ਨੇ ਵੇਚੀ ਫਟੜੀਏ ਦੇ ਤੇ ਬੈਠੀ ਨਾਲਾ ਰੇ ਰੱਬਾ ਇੱਥੇ ਸੱਸ ਕੋਲ ਨੂੰ ਲੈ ਗਿਆ ਔਕਾ ਤੇ ਉਹ ਨੂੰ ਪੁੱਛ ਗਿਆ ਕਿ ਕੁਛ ਉਹਨੇ ਵੀ ਇਹਨੇ ਤੇ ਬੈ ਕੇ ਲਵਾਇਆ ਸੀ ਨਾ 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 ਹੋਵੇ ਤਾਂ ਸੱਸ ਨੇ ਮੁੰਡੇ ਨੇ ਇੱਦਾਂ ਬੈ ਕਨ ਵਾਲਾ ਤੇ ਇੱਥੇ ਮਰਨਾ ਤੂੰ ਇੱਥੇ ਬੰਦ ਕਰਾਣਾ ਬੋਲਿਆ ਅੱਛਾ ਬੈਣੀਵਾ ਕਿਸੀ ਬੈਠ ਸਕਦੇ ਇੱਥੇ ਨਹੀਂ ਤਾਂ ਬੈ ਵੀ ਨਹੀਂ ਬਣਾ ਬੈ ਵੈ ਸਕਦਾ ਹੈ ਬੈਣ ਮੈਂ ਬੈਣ ਕਿੱਧਰ ਨੂੰ ਚੜ ਦੇ ਪਾਸੇ ਮੋਹ ਕਰਕੇ ਚੜ ਦੇ ਪਾਸੇ ਕਿੱਧਰ ਨੂੰ ਹੁੰਦਾ ਜਾ ਪੁੱਛਿਆ ਕਿਸ ਬਾਪੇ ਨੂੰ ਉਹ ਦੇਖ ਤੇ ਕਿੱਥੇ ਸਾਰੇ ਇਹਨਾਂ ਨੂੰ ਪੁੱਛ ਕੇ ਆ ਆ ਬਾਪੇ ਨੂੰ ਆਹ ਕਿ ਕਿਦਰ ਵੀ ਦੇਖਣਾ ਉਹ ਤੇਖਾ ਇਹਨੂੰ ਪੁੱਛ ਲੈਣਾ ਸਿਆਣੀਆਂ ਸਾਰੇ ਮੈਂ ਬੰਦਿਆ ਆਵਾਜ਼ ਜਾ ਕੀ ਹੋ ਗਿਆ ਟਾੜੇ ਵਾਲੀ ਫੀਲਿੰਗ ਆਦੀ ਮੇਰੇ ਜੀ ਬੁਢਾਈ ਲੈ ਚੱਲਾ ਹਾ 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 ਖੁਸ਼ ਰਹਿਣੀ ਕਿੱਦਾਂ ਜੀ ਪਪਾ ਚੜਦਾ ਪਾਸਾ ਕਿੱਦਾਂ ਨੂੰ ਹੁੰਦਾ ਆਏ ਹਾਏ ਸ਼ਾਰੇ ਪਪਾ ਦਾ ਕੀ ਕਹਿੰਦਾ ਕੀ ਕਹਿੰਦਾ ਪਪਾ ਕਹਿੰਦਾ ਮੈਨੇ ਚੜੇ ਨੂੰ ਟਾਈਮ ਹੋ ਗਿਆ ਇਹ ਮੈਨਾ ਬੋਲੀ ਲੱਗਣੇ ਕੋੜੀ ਚੜੇ ਨੂੰ ਚਿਰ ਹੋ ਗਿਆ ਉਹਨੂੰ ਪਰ ਤਾਂ ਕੋੜੀ ਵੀ ਮਰ ਗਈ ਹੋਣੀ ਆ ਆਹੋ ਸਭ ਨਾਲ ਸਾਡੇ ਸੈਨੇ ਇੱਕ ਗੱਲ ਕਹਿਗੇ ਕੀ ਕਹਿੰਦੇ ਕਹਿੰਦੇ ਜਿੱਦਨ ਸੰਗਤ ਦਾ ਮੂਹਵੇਂ ਉਦੋਂ ਚੜ ਦਾ ਪਸੰਦ ਹੈ ਉਦੋਂ ਵੇ ਆਹੋ ਇਧਰ ਮੂੰਹ ਕਰਕੇ ਬਹਿ ਜਾ ਚਲੋ ਲਾਲਾ ਰਹਾ ਬਾਜੇ ਟਾਈਮ ਬੋਗੋ ਲਾ ਬੋ ਗੂੜੇ ਨਹੀਂ ਪਰਦੇ ਸੀ ਲਗਦਾ ਨਹੀਂ ਦੇਖਿਆ ਆਹੋ ਲਗਦੇ ਤਾਂ ਬਹੁਤ ਦੇਖੇ ਜਿੱਦਾਂ ਦੇਖੇ ਰਵਾਨ ਪਹਿਲੀ ਵਾਰ ਲੱਗਾ ਆਹੋ ਇਹਨਾਂ ਨੇ ਮੇਰੇ ਬੱਟਨਾਂ ਲਾਣਾ ਆਹੋ ਮੇਰੇ ਉੱਤੇ ਮੱਥੇ ਤੇ ਲਾਣਾ ਆਹੋ ਮੇਰੇ ਇੱਥੇ ਚੀਕਸ ਤੇ ਲਾਣਾ ਕੋਈ ਇਹ ਤੇ ਚੀਕਸ ਤੇ ਲਾਣਾ ਮੈਂ ਤਾਂ ਸੱਸਾ ਖਾਣੇ ਚ ਲੁਕਾ ਦੇ ਜਾਂਦਾ ਲਾਲੋ ਭਰਾਵਾ ਉਹ ਲਾਉਂ ਕੋੜੀ ਪਰਦੇਸੀ ਨੂੰ ਬਟਹਿਣਾ ਇਹ ਕੀ ਹੋਇਆ ਵੀ ਆ ਦੇ ਘਰ ਦੇ ਭਾਬੀ ਬੜੀ ਪਿਆਰ ਕਰਦੀ ਇਹਨੂੰ ਕਹਿੰਦੀ ਪਿਆਰ ਹੈ ਮੇਰੇ ਜੀਵਨ ਦਾ ਮੇਰੇ ਮੋਰ ਨੂੰ ਆ ਜਾ ਪਰ ਸਰਕਾਰ ਆਏ ਮੇ ਭਾਬੇ ਕੋਨੇ ਸਿੱਧੀ ਖੜੀ ਹੋ ਕੀ ਹੋ ਗਿਆ ਦੰਗਾ ਤੇ ਚੰਨੀ ਰੱਖੀ ਜਾਂਦੀ ਬੁਰਸ਼ ਕਰਕੇ ਆਈ ਹੈ ਹੋਵੇ ਤੇ ਕਰਕੇ ਆਈ ਸ਼ਰਮਾਨਦੀ ਤੇ ਭਾਬੀ ਦੇ ਮੈਨੂੰ 20 ਰੁਪਏ ਦੋ ਜਿਹੜੇ ਪਾਊਡਰ ਤੇ ਮੈਨੇ ਤੇ 20 ਰੁਪਏ ਲਾਏ ਆ ਇਹਨੇ ਲੋਪਾ ਲੈ ਜਾਂਦੇ ਮੂੰਹ ਤੇ ਦਾੜੀ ਆ ਗਈ ਆ ਬਾਰੀ ਵੇਣਿਆ ਲੋਪਾ ਹੀ ਲਾਂਦੇ ਐਸਾ ਦਾ ਮੂੰਹ ਹੋ ਗਿਆ ਮਿੱਤਰੀ ਦੀ ਕਾਂਡੀ ਆ ਇਹ ਲਾ ਬੋ ਕੂਰੇ ਜੀ ਪਰਦੇਸੀ ਰੁਬਟ ਹੈ ਕੀ ਹੋਇਆ ਮੈਨੂੰ ਲੱਗਦਾ ਤੁਸੀਂ ਭਾਈ ਵੇਣ ਵਟਣਾ ਤੋਂ ਲਾਣਾ ਨਹੀਂ ਆਹੋ ਮੈਨੂੰ ਫਿੱਟ ਕਰ ਕਰਕੇ ਤੁਸੀਂ ਪੀਜੀਏ ਨੂੰ ਤੋਹ ਦੇਣਾ ਨਾ ਹੋ ਦੇਤਾ ਲੱਗੇ ਤਾਂ ਕੀ ਹੋਇਆ ਉਹਦੋਂ ਹੋਇਆ ਕਿ ਜੀ ਚੂਂਡੀਆਂ ਵੱਟਦੀਆਂ ਵਿੱਚ ਬੇਬਰਾਵਾ ਚੂਂਡੀਆਂ ਨਹੀਂ ਵੱਟਦੀਆਂ ਵਾਹ ਕੁੜੀਆਂ ਨੇ ਮੋਦੀਆਂ ਪਾਈਆਂ ਕਿਥੇ ਮੋਦੀਆਂ ਪਾਈਆਂ ਪਾਰੀ ਵਿੱਚ ਟੋਲੀਆਂ ਦੇ ਮੋਦੀਆਂ ਨਹੀਂ ਮੁੰਦੀਆਂ ਨਾ ਛਾਪਾਂ ਚੱਲੇ ਰਿੰਗਸ ਪਣ ਨੇ ਆਹ ਵਾਹ ਬਾਬਾ ਵੇ ਲੱਗੇ ਆਹ ਬਾਬਾ ਜਰੀਏ ਚੱਲ ਚੱਲ ਜੀ ਇਹ ਗੱਲ ਹੈਗੀ ਤਾਂ ਕਿਦਾਂ ਆਪਾਂ ਜਾਣਾ ਹੁਣ ਮੈਂ ਸੌ ਰਹਿਆ ਆਹੋ ਜੇ ਕਿਸੇ ਚੀਜ਼ ਦਾ ਭਲੇਖਾ ਲਾ ਕੇ ਆਹੋ ਕੋਈ ਚੀਜ਼ ਰਹਗੀ ਮੈਂ ਤੈਨੂੰ ਇਸ਼ਾਰਾ ਦੇ ਦੇਣਾ ਅੱਛਾ ਉਹ ਤੈਨੂੰ ਕੀ ਕਹ ਤਾ ਠੀਕ ਹੈ ਠੀਕ ਹੈ ਚੱਲ ਚੱਲ ਢੂਟਾ ਖੋਲ ਕਲਰ ਵਿੱਚ ਨਾ ਨਾ ਜੇ ਮਨ ਘਰ ਇਦੂ ਉਹ ਲੈ ਕੇ ਆਈ ਦਿਨ ਕੁੜੀ ਦੇ ਬਾਲ ਬੁਰਾ ਪਟਦੇ ਹੁੰਦੇ ਇਹ ਕੀ ਪਟਦੇ ਬਾਲ ਬੋਲੇ ਅਸੈਂਟ ਫੇਰਨੇ ਆੜੀ ਆਹੋ ਆਹੋ ਲੈ ਕੇ ਆਈ ਹੈ ਹੈਗੀ ਆ ਆਹ ਤੁਸੀਂ ਚੱਕਦੇ ਆਏ ਅੱਜ ਆਹੋ ਲੈ ਕੇ ਆਈ ਚਲੋ ਹਰੀਏ ਮੁਲੀਏ ਨੀ ਤੇਰੇ ਹਰੇ ਹਰੇ ਪਟ ਹਰੀਏ ਮੁਲੀਏ ਨੀ ਤੇਰੇ ਹਰੇ ਕਹ ਲੈ ਗਿਆ ਤੇ ਚਾਰ ਚਾਰੇ ਛੁਾਰੇ ਬਾਨੋ ਆਏ ਸਭ ਮਾਰੇ ਤੇ ਨਰੋ ਹੋਏ ਤਾਂ ਆਹੋ ਆਪਾਂ ਬੋਜੀ ਚਲ ਪਹੁੰਚ ਗਏ ਕਿੱਥੇ ਲੱਗਿਆ ਸੀ ਬਰਾਤ ਤੇ ਤਾਂ ਪਹੁੰਚ ਗਏ ਆਹੋ ਸਾਣ ਦੇ ਕਿਤੇ ਪੰਜ ਬੰਦੇ ਆਈਓ ਇਹਨਾਂ ਨੇ ਤੱਕ ਦੁਹਾਰ ਬੱਧਾ ਸੱਧਿਆ ਹੋਇਆ ਬਰਾਤ ਦੇ ਜੀਜਾ ਕੋਲ ਮੈਨੂੰ ਇਹ ਦੱਸਿਆ ਸੀ ਬਾਲੀ ਕਹਿੰਦਾ ਦੋ ਹੀ ਨੇ ਤੇ ਬੱਸ ਉਹਨਾਂ ਨੂੰ ਪੁੱਛ ਕੇ ਆ ਬਰਾਤ ਲਾਣੀ ਕਿੱਥੇ ਤੇ ਵੀ ਬੋਤਲ ਲੈ ਆਣੇ ਚ ਬੀਰ ਦਿੱਤੇ ਆਹੋ ਮਾਲੀ ਕਹਿੰਦੇ ਪੁੱਛਾ ਕਿ ਉਹ ਹੈ ਪੁੱਛਿਆ ਥੇ ਕਿ ਜੇ ਨੁਕਾ ਅੜਾ ਲੈਣੇ ਪੁੱਛਿਆ ਪਰਮਾਨੰਥ ਪੁੱਛਿਆ ਰੋਹਿਤ ਨੂੰ ਪੁੱਛਿਆ ਜੇ ਦਾ ਕੁੜੀ ਦਾ ਡੈਲੀਆ ਪੁੱਛਿਆ ਮਾਰ ਜਿਹੜਾ ਨਾ ਹੋਵੇ ਤਾਂ ਗੋਲੀ ਲਗਣਾ ਪੰਤ ਨੂੰ ਪੁੱਛਿਆ ਆਪਣਾ ਵਾਇਕ ਮੇਰੇ ਕੁੜੀਏ ਵੀ ਗੱਲ ਸੁਣਾ ਮੈਂ ਕਿਹਾ ਬੈਨਾ ਮੈਂ ਕਿ ਮੈਨੂੰ ਕਹਿੰਦੇ ਪਾਰ ਜੀਜਾ ਆ ਗਿਆ ਨਹੀਂ ਅੱਛੇ ਪੀਰ ਮੈਂ ਕਿ ਮੇਰੀ ਗੱਲ ਸੁਣ ਤੂੰ ਪਹਿਲੇ ਆਵਾਜ਼ ਮਾਰ ਕੇ ਦੇਖ ਜੇ ਜਿੱਥੇ ਤੇਰੇ ਕਹਤੇ ਆਉਂਦੇ ਮੈਂ ਉਸ ਤੋਂ ਬਾਅਦ ਮੈਂ ਆਵਾਜ਼ ਮਾਰਾਂ